ਅਫਸੋਸ ਨਾਲ ਕਹਿਣਾ ਪੈਂਦਾ ਕਿ ਜੋ ਗੱਲ ਮੈਂ ਬਾਰ-ਬਾਰ ਕਹਿੰਦਾ ਸੀ ਉਹ ਗੱਲਾਂ ਸੱਚੀਆਂ ਹੋ ਰਹੀਆਂ ਨੇ ਕਿ ਜਿਹੜਾ ਇਹ ਅਮਰਿਤਪਾਲ ਹੈ ਇਹ ਢੋਂਗੀ ਆ ਇਹ ਡੁਪਲੀਕੇਟ ਹੈ ਇਹ ਨਕਲੀ ਹੈ ਔਰ ਇਹ ਗੱਲ ਭਾਵੇਂ ਪਹਿਲਾਂ ਵੀ ਸਾਬਤ ਹੋ ਚੁੱਕੀਆਂ ਨੇ ਔਰ ਮੈਂ ਇਹ ਗੱਲ ਸਾਬਤ ਵੀ ਕਿਵੇਂ ਹੋ ਗਈ ਹੈ ਕਿਉਂਕਿ ਜਿਸ ਤਰੀਕੇ ਨਾਲ ਇਹ ਭੱਜਿਆ ਜਾ ਜੋ ਇਹਨਾਂ ਨੇ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਜਦੋਂ 2019 ਦੀ ਇਲੈਕਸ਼ਨ ਹੋਈ ਆ ਉਸ ਇਲੈਕਸ਼ਨ ਚ ਜਿਹੜੇ ਪਰਮਜੀਤ ਕੌਰ ਜੀ ਖਾਲੜਾ ਸਾਹਿਬ ਖਲੋਤੇ ਸਨ ਉਹਨਾਂ ਦੀ ਮਦਦ ਨਾ ਕਰਨੀ ਕਾਂਗਰਸ ਦੀ ਮਦਦ ਕਰਨੀ ਔਰ ਅੱਜ ਇਹ ਵਾਰ-ਵਾਰ ਜਦ ਇੱਕ ਆਡੀਓ ਤੁਹਾਡੇ ਸਾਹਮਣੇ ਮੈਂ ਰੱਖੀ ਤੇ ਕਮਰੇ ਧਾਰੀ ਸਿੰਘ ਨੇ ਸਰਦਾਰ ਤਰਸੀਮ ਸਿੰਘ ਜੀ ਹੁਰੀ ਮੈਂ ਉਹਨਾਂ ਦੀ ਇੱਜ਼ਤ ਕਦਰ ਕਰਦਾ ਹਾਂ ਇਸ ਗੱਲ ਕਰਕੇ ਕਿ ਉਹ ਬਜ਼ੁਰਗ ਵੀ ਨੇ ਮੇਰੇ ਤੋਂ ਔਰ ਇੱਕ ਅਮਰਿਤਧਾਰੀ ਵੀ ਨੇ ਮਗਰ ਅਮਰਿਤਧਾਰੀ ਸਿੰਘ ਨੂੰ ਝੂਠ ਬੋਲਣ ਦਾ ਅਧਿਕਾਰ ਨਹੀਂ ਮਿਲਿਆ ਗੱਪਾਂ ਮਾਰਨ ਦਾ ਝੂਠ ਬੋਲਣ ਦਾ ਫਰਾਡ ਕਰਨ ਦਾ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਹੈ ਗੁਰੂ ਦੇ ਸਿੱਖ ਦਾ ਫਰਜ਼ ਬਹੁਤ ਵੱਡਾ ਤੇ ਬਹੁਤ ਵੱਖਰਾ ਬਣ ਜਾਂਦਾ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੋਈ ਗੁਰੂ ਦਾ ਸਿੱਖ ਹੈ ਬਾਣੇ ਤੇ ਬਾਣੀ ਦਾ ਸਤਕਾਰ ਕਰਨਾ ਉਹਦਾ ਵੱਡੀ ਜ਼ਿੰਮੇਵਾਰੀ ਜ਼ਿੰਮੇਵਾਰੀ ਸਭ ਦੀ ਹੈ ਮਗਰ ਉਹਨਾਂ ਦੀ ਵੱਡੀ ਹੈ ਜਿਸ ਤਰੀਕੇ ਨਾਲ ਅਜਨਾਲੇ ਥਾਣੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਗਏ ਔਰ ਉਸ ਵੇਲੇ ਵੀ ਮੈਂ ਕਿਹਾ ਕਿ ਕੋਈ ਗੁਰੂ ਦਾ ਸਿੱਖ ਇਹ ਜੀ ਗਸਟਾਖੀ ਨਹੀਂ ਕਰ ਸਕਦਾ ਮਗਰ ਅੰਮ੍ਰਿਤਪਾਲ ਦੇ ਡੈਡੀ ਨੇ ਤਰਸੀਮ ਸਿੰਘ ਨੇ ਕਿਵੇਂ ਝੂਠ ਬੋਲਦੇ ਹਰ ਗੱਲ ਦਾ ਪਿਛਲਾ ਕਹਿੰਦਾ ਜੀ ਕੀ ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ ਏ ਆਈ ਏ ਆਈ ਕਰੀ ਗਏ ਉਹਨਾਂ ਨੂੰ ਪੁੱਛ ਲਿਓ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਦੇ ਕਿ ਅਮਰਿਤਪਾਲ ਇੰਟੈਲੀਜੈਂਸ ਦੀ ਗੱਲ ਕਰਦੇ ਆ ਕਿਉਂਕਿ ਕਮਾਲ ਦੀ ਗੱਲ ਆ ਉਹ ਬੰਦਾ ਜਿਉਂਦਾ ਜਾਗਦਾ ਸੁਖਪ੍ਰੀਤ ਸਿੰਘ ਹਰੀਨੋ ਉਹ ਕਹਿ ਰਿਹਾ ਮੇਰੀ ਕਰਾਓ ਫੋਰੈਂਸਿਕ ਕਰਾ ਲਓ ਜਿੱਥੇ ਭੇਜਨੀ ਆ ਵਾਇਸ ਸੈਂਪਲਿੰਗ ਕਰਾ ਲਓ ਮਗਰ ਕਰਾਉਂਦਾ ਕੌਣ ਨਹੀਂ ਜਿਹੜਾ ਅਮਰਿਤਪਾਲ ਨੂੰ ਬਚਾਉਂਦਾ ਬਾਰ-ਬਾਰ ਉਹ ਕੌਣ ਹੈ ਉਹ ਉਹ ਨੇ ਜਿਹੜੇ ਬਾਰ-ਬਾਰ ਇੱਥੇ ਐਨਐਸਏ ਲਾਉਂਦੇ ਆ ਉਹ ਕੌਣ ਲਾਉਂਦਾ ਇਹਨਾਂ ਦਾ ਆਪਣਾ ਪਿਆਰਾ ਜਿਹਦੇ ਨਾਲ ਆ ਫੋਟੋ ਵਖਾਈ ਆ ਕਿਉਂਕਿ ਤੁਹਾਨੂੰ ਪਤਾ ਇਹ ਬੰਦਾ ਵੱਡਾ ਆਈਡੀਓਲੋਗ ਆ ਆ ਪ੍ਰੋਗਰਾਮ ਤਾਂ ਤੁਸੀਂ ਵੇਖਿਆ ਨਾ ਤੁਹਾਨੂੰ ਤਾਂ ਰਿਕਵੈਸਟ ਕਰਤੀ ਕਿ ਨਾ ਬੋਲਿਓ ਮਗਰ ਮਜੀਠੀਏ ਨੂੰ ਨਹੀਂ ਕੀਤੀ ਆ ਵੇਖੋ ਪਿੱਛੇ ਆਈ ਕਿ ਆ ਆ ਸੜਕਾਂ ਦਾ ਪ੍ਰੋਗਰਾਮ ਕਿੰਨੇ ਦਿਨ ਪਹਿਲਾਂ ਕੀਤਾ ਚੱਕੀ ਆ ਕਿੰਨੇ ਦਿਨ ਪਹਿਲਾਂ ਕੀਤਾ ਮੈਨੂੰ ਲੱਗਦਾ 3-4 ਦਿਨ ਹੋਏ ਆ ਆਹ ਨਾਲ ਕੋਣ ਬਿਠਾਇਆ ਜੀ ਨੌ ਦਾ ਪੂਰਾ ਜਤਿੰਦਰ ਜਤਿੰਦਰ ਸਿੰਘ ਭੰਗੂ ਜਤਿੰਦਰ ਸਿੰਘ ਭੰਗੂ ਹੁਣ ਭੰਗੂ ਸਾਹਿਬ ਆਪ ਕੀ ਕਹਿੰਦੇ ਆ ਕਹਿੰਦੇ ਹਾਂ ਮੈਂ ਅੰਮ੍ਰਿਤਪਾਲ ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਦਾ ਉਹਦੀ ਵਿਚਾਰਧਾਰਾ ਕੀ ਆ ਤੁਹਾਨੂੰ ਪਤਾ ਐਂਟੀ ਨੈਸ਼ਨਲ ਉਹਦਾ ਕਹਿੰਦਾ ਮੈਂ ਸਾਥੀ ਵੀ ਆ ਉਹਦਾ ਮੈਂਟਰ ਵੀ ਆ ਉਹਦਾ ਸਭ ਕੁਝ ਐ ਤੇ ਮੈਂ ਭਗਵੰਤਬਾਹਨ ਨੂੰ ਪੁੱਛਦਾ ਕਿ ਤੇਰੀ ਸਟੇਜ ਤੇ ਕੀ ਕਰਦਾ ਭਾਈ ਇਹ ਦੱਸ ਦਿਓ ਜਿਹੜਾ ਆਪ ਕਬੂਲ ਕਰਦਾ ਉਸ ਆਡੀਓ ਜਿਹੜੀ ਆਡੀਓ ਵੀ ਸੁਣਾ ਦੀ ਥੋੜੀ ਜੀ ਜਿੱਥੇ ਕਹਿੰਦਾ ਮੈਂ 50 ਬੰਦੇ ਮਾਰਤੇ ਚਾਰ ਰਹਿ ਗਏ ਆ ਔਰ ਕਹਿੰਦਾ ਮੈਂ ਬੜਾ ਕੁਛ ਚਲਾਇਆ ਉਹ ਆਡੀਓ ਸੁਣਾ ਦੀ ਜਿਹੜੀ ਆ ਥੋੜੀ ਜੀ ਸੁਣਾ ਦੀ ਮੈਨੂੰ ਉੱਥੇ ਲੈ ਜਾ ਫਿਰ ਸੁਣਾ ਦੀ ਹਾਂ ਦੱਸੋ ਤੂੰ ਜਿਵੇਂ ਕਹਿ ਰਿਹਾ ਕਰ ਰਹੇ ਆ ਪਰ ਤੁਹਾਨੂੰ ਫਰਾਂਸ ਵੀ ਉੱਥੇ ਮੁੰਡੀ ਬੋਰਡ ਦੇ ਰੱਖਦੇ ਹੋ ਜਮਰਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਜਮਰਤਪਾਲ ਦਾ ਬੰਦਾ ਮੈਂ ਤਾਂ ਅਮਰ ਹੋਣਕ ਆਪ ਹੀ ਮੰਨੀ ਜਾਂਦਾ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਨਾ ਤੇ ਕੇਜਰੀਵਾਲ ਨੂੰ ਪੁੱਛਣਾ ਚਾਹੁੰਨਾ ਭਾਈ ਦੱਸ ਦਿਓ ਇਹ ਅਰਸ਼ ਡੱਲਾ ਵੀ ਥੋੜਾ ਬੰਦਾ ਇਹ ਹੈਪੀ ਪਛੀਆ ਵੀ ਥੋੜਾ ਬੰਦਾ ਜਿਵੇਂ ਲਾਰੈਂਸ ਪਿਸ਼ਨੋਈ ਤਾਂ ਪਤਾ ਹੀ ਹੈ ਥੋੜਾ ਬੰਦਾ ਉਹਦੀ ਇੰਟਰਵਿਊ ਕਰਾ ਕੇ ਤੁਸੀਂ ਤਾਂ ਕੋਰਟ ਦੀ ਅੱਖਾਂ 'ਚ ਘੱਟਾ ਪਾਉਂਦੇ ਫਿਰਦੇ ਸੀ ਉਹ ਤਾਂ ਜੇ ਹਾਈ ਕੋਰਟ ਆਪ ਦੀ ਸਿੱਟ ਨਾ ਬਣਾਉਂਦੀ ਜਿਹੜਾ ਸਿੱਧੇ ਜੱਜ ਸਾਹਿਬ ਨੂੰ ਰਿਪੋਰਟ ਕਰਨੀ ਸੀ ਉਹ ਸਿੱਟਾ ਨਾ ਬਣਾਉਂਦੀ ਪ੍ਰਬੋਧ ਕੁਮਾਰ ਦੀ ਤੇ ਹਾਈ ਕੋਰਟ ਨੂੰ ਝੂਠ ਬੋਲ ਗਏ ਸੀ ਇਸ ਲਈ ਇਹ ਕਰਦੇ ਕੀ ਹੈ ਉਹ ਉਹਨਾਂ ਮੈਂ ਅਗਲੀ ਵੀਡੀਓ ਇਹ ਮੈਂ ਤਾਂ ਤੁਹਾਨੂੰ ਵਿਖਾ ਰਿਹਾ ਕਿਉਂਕਿ ਤੁਸੀਂ ਵੀ ਕਾਲੇ ਪਏ ਉਹ ਵੀਡੀਓ ਵੇਖਣ ਨੂੰ ਪਹਿਲਾਂ ਉਹੀ ਵੇਖ ਲਓ ਬਾਅਦ ਚ ਕਰ ਲਾਂਗੇ ਸਵਾਲ ਜਵਾਬ ਮਗਰ ਉਹ ਵੀਡੀਓ ਪਹਿਲਾਂ ਉਹ ਵਿਖਾ ਕੇ ਫਿਰ ਸਾਤਰ ਸਿੰਘ ਸੌਂ ਦੀ ਗੱਲਾਂ ਸੁਣਾ ਦਈਏ ਕਿ ਪਹਿਲਾਂ ਤਰਸ਼ੇਮ ਸਿੰਘ ਸੌਂ ਦੀ ਗੱਲਾਂ ਸੁਣਾ ਦਈਏ ਆਜ ਆ ਸੁਣ ਲੋ ਜੀ ਇਹ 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 ਆ ਇਤ੍ਰੂ ਹੀ ਬਣਿਆ ਹੋਆ ਕੋਈ ਇਹ ਚ ਸਚਾਈ ਨਹੀਂ ਅਗਲੀ ਸਲਾਹ ਆਜ ਆ ਚੁਖਬਰੀ ਇਤਨੀ ਸੁਣ ਲਿਓ ਜੀ ਵੀ ਉਹਨੇ ਇਹ ਚੱਕਰ ਕੀਤਾ ਜੇ ਤੂੰ ਨਾ ਮੈਂ ਵੀ ਮਨ ਨੂੰ ਮੈਨੂੰ ਵੀ ਇਹ ਚੀਜ਼ ਦਾ ਬੜਾ ਦੁੱਖ ਹੱਲ ਜੇ ਮੇਰੇ ਕੋਲ ਨਾ ਤਾਂ ਮੈਂ ਤੈਨੂੰ ਜਿੰਨੇ ਤੇ ਤੇਰੇ ਬੰਦੇ ਉਹਨੂੰ ਮੇਰੀ ਚੋਜ ਹੋ ਜਾਂਦੀ ਜੀ ਪਰ ਇਹਨਾਂ ਨੇ ਮੇਰੇ ਨਾਲ ਬੇੜਾ ਗਲਤ ਕਰ ਦਿੱਤਾ ਮੇਰਾ ਸਾਰਾ ਮੈਂ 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 ਤਾਂ ਆ ਨਾ ਹੁਣ ਸੁਣ ਲਿਓ ਮੈਂ ਜੇ ਅਮਰਿਤਪਾਲ ਬਾਰੇ ਕੁਝ ਬੋਲਾਂ ਤਾਂ ਮਿਰਚਾਂ ਲੱਗਦੀਆਂ ਇਹ ਆਪ ਕੀ ਕੁਝ ਬੋਲੀ ਜਾਂਦੇ ਇਹਨਾਂ ਤਾਂ ਮੇਰੇ ਤੋਂ ਨਹੀਂ ਬੋਲਿਆ ਜਾਂਦਾ ਮਗਰ ਇਹਨਾਂ ਦੀ ਭਾਵਨਾ ਸੁਣ ਲਿਓ ਬਾਪੂ ਨੂੰ ਪਤਾ ਕਿਹੇ ਜੇ ਨੇ ਦਸੀ ਮਨ ਡਾਕਟਰ ਬਹੀਆ ਬ੍ਰਾਮ ਕੋਲਮ ਤੇ ਦੂਜੇ ਬੰਦੇ ਕੋਲੇ ਕਿ ਲਾਇਆ ਹੈ ਟਰਾਂਪੋਰਟ 'ਚ ਉਹ ਵੀ ਉਹ ਵੀ ਦਬਾਤਾ ਇਹਨਾਂ ਨੇ ਇਹਨਾਂ ਨੇ ਕੁੜੀ ਹੈ ਕਹਿੰਦੇ ਨੀਰਦੇ ਮੈਂ ਤੇ 40 ਸਾਲਾਂ ਦੇ ਤੇ ਜ਼ਿੰਦਗੀ ਦੇ ਬਾਹਰ ਰਹਿ ਕੇ ਕੱਟਿਆ ਕਦੀ ਕਿ ਕੋਈ ਨਹੀਂ ਵਕਾਈ ਕਿ ਇੰਦਾ ਕਰਦੀਆਂ ਨਹੀਂ ਕਿ ਕੋਈ ਕਿ ਕਹਦੇ ਬੰਦਾ ਤੇ ਮੈਂ ਇਹ ਗੱਲ ਕਰਕੇ ਮੈਂ ਤੁਹਾਨੂੰ ਹੁਣ ਸ਼ਰਮੋ ਸ਼ਰਮੀ ਨਹੀਂ ਕਰਦਾ ਇਹ ਕਿ ਜਦੋਂ ਤੁਹਾਨੂੰ ਲੋਕਾਂ ਨੇ ਪਹਿਲਾਂ ਮੈਂ ਤੇ ਹਰੇ ਸੀ ਮਹੀਨਾ ਨੂੰ ਮੇਨੂੰ ਨਾ ਬਚ ਜਰੀਰ ਕਰ ਦਿੱਤਾ ਤੇ ਮੈਂ ਨਹੀਂ ਅੱਗੇ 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 ਉਹ ਨਹੀਂ ਅੱਗੇ ਹੈਗੀ 1000 ਤੂੰ ਕੱਟ ਦੇਣਾ ਹੁਣਾ ਸੁਣਾ ਦੇ ਥੋੜੀ ਅੱਗੇ ਉਹ ਨਹੀਂ ਇਹ ਸੁਣਾਉਣ ਵਾਲੀ ਆ ਚਲੋ ਇਹ ਲਿਆਈ ਅੱਗੇ ਹੋਰ ਦੱਸਦਾ ਆਪਦੇ ਨਿਆਣਿਆਂ ਬਾਰੇ ਬੜ ਚੰਗੇ ਲਫ਼ਜ਼ ਵਰਤਦਾ ਜਿਹੜੇ ਲਫ਼ਜ਼ ਮੇਰੇ ਤੋਂ ਨਹੀਂ ਵਰਤੇ ਜਾਣੇ ਆਪ ਹੀ ਵਰਤਦਾ ਹੁਣ ਇਹਨਾਂ ਨੂੰ ਪੁੱਛਿਓ ਕੋਈ ਇਹ ਤੁਸੀਂ ਤਾਂ ਅਮਰਿਤਾ ਧਾਰੀ ਸਿੰਘ ਹੋ ਜੀ ਗੁਰੂ ਦੇ ਸੇਖੋ ਇਹ ਥੋੜੀ ਵੀ ਆਵਾਜ਼ ਇਹ ਆਈ ਵਾਲੀ ਆ ਕਿ ਥੋੜੀ ਆਪਦੀ ਆ ਹੁਣ ਇਹ ਦੱਸਦਣ ਮਗਰ ਹੁਣ ਉਹ ਤੂੰ ਵੀ ਵੀਡੀਓ ਹੀ ਵੇਖ ਲੈ ਕੋਈ ਤੁਹਾਨੂੰ ਚੈਨ ਨਹੀਂ ਆਉਣਾ ਵਕਾ ਭਾਈ ਜਿਹੜੀ ਵੀਡੀਓ ਵਿਖਾਉਣੀ ਆ। ਆ ਬੇਹੇ ਨਹੀਂ ਵਕਾ ਇਹਨਾਂ ਦਾ ਧਿਆਨ ਉੱਥੇ ਹੀ ਭਟਕਦਾ ਫਿਰਦਾ। ਆ ਧਿਆਨ ਨਾਲ ਵੇਖਿਓ ਫਿਰ ਬਾਅਦ ਚ ਨਾ ਕਿਹੋ ਕੌਣ ਆ ਕੌਣ ਆ ਕੌਣ ਆ। ਬੰਦਾ ਪਛਾਨ ਰਿਓ ਅਗਲਾ ਕਿਹੜਾ ਕਰ ਕੀ ਦੇ ਸਮਝ ਆ ਰਹੀ ਨਹੀਂ ਆ ਰਹੀ ਜੀ ਜਿਹਦੇ ਨਹੀਂ ਆ ਰਹੀ ਹੱਥ ਖੜਾ ਕਰਿਓ ਕੋਈ ਸਾਬਦੇ ਆਲੀ ਉਹ ਬੰਦਾ ਪਛਾਨ ਰਿਓ ਹਾਂ ਜੀ ਨੇ ਪਛਾਨ ਤਾ ਰਿਆ ਮੈਂ ਉਹ ਨਾ ਨ ਜਾਣ ਬਣਦੇ ਇਹ ਹੈਗਾ ਜੀ ਹਰਪ੍ਰੀਤ ਅੰਮ੍ਰਿਤਪਾਲ ਦਾ ਵੱਡਾ ਭਰਾ ਜਿਹਦੇ ਬਾਰੇ ਪਿਛਲੀ ਵੀ ਆਡੀਓ 'ਚ ਵੀ ਆਇਆ ਸੀਗਾ ਕਿ ਆਪ ਹੀ ਅੰਮ੍ਰਿਤਪਾਲ ਕਹਿੰਦਾ ਸੀ ਕਿ ਹਾਂ ਏ ਖਾਂਦਾ ਪੀਂਦਾ ਹੁਣ ਤੁਸੀਂ ਇਹ ਵੇਖੋ ਮੈਂ ਤੁਹਾਨੂੰ ਦੁਕਾਨਾ ਚਾਉਣਾ ਹੈ ਦੋ ਤਿੰਨ ਚੀਜ਼ਾਂ ਕੀ ਇਹ ਝੂਠ ਕਿਨੇ ਹੱਥ ਦੀ ਸਫਾਈ ਨਾਲ ਬੋਲਦੇ ਆ ਇਹ ਵੇਖ ਲਿਓ ਪਹਿਲਾਂ ਤਾਂ ਵੇਖੋ ਮੈਨੂੰ ਲੱਗਦਾ ਤਰੀਕਾ ਵੇਖੋ ਸਾਰਾ ਫਿਰ ਤੌਰ ਤਰੀਕਾ ਫਿਰ ਤੁਹਾਡੇ ਸਮਝ ਆਊ ਦੇਖੋ ਹੋ ਗਈ ਵੀਡੀਓ ਪੂਰੀ ਇਨਾ ਅਖੀਰ ਚ ਫੋਟੋ ਦੇਖੋ ਦੀ ਬਿਲਕੁਲ ਫੇਸ ਤੁਹਾਨੂੰ ਕਲੈਰਿਟੀ ਨਾਲ ਆਜੂ ਵੀਡੀਓ ਮੈਂ ਭੇਜ ਦੂੰ ਕਿਸੇ ਨੂੰ ਕੱਲ ਕਹਿ ਦੇਣਗੇ ਤਾਂ ਫੇਸ ਹੀ ਹੋਰ ਹੈ AI ਚ ਫੇਸ ਵੀ ਕਿਵੇਂ ਫਿੱਟੂ ਉਹ ਨਹੀਂ ਸਮਝਾਈ ਮਗਰ ਕੁਝ ਕਰ ਸਕਦੇ ਜਦੋਂ ਮਰੇ ਮੁਕਰੇ ਦਾ ਤਾਂ ਇਲਾਜ ਕੋਈ ਨਹੀਂ ਭਾਈ ਉਹ ਲਾਰਿਆ ਜੀ ਧੀ ਲਾਰਿਆ ਮੈਂ ਨਾ ਇਹ ਗੱਲ ਹੁਣ ਹੋ ਗਈ ਜੀ ਵੇਖ ਲਈ ਹੋ ਗਈ ਜਿਸ ਲੀਗਲੇ ਵੇਖਣੀ ਮੈਂ ਇਹ ਗੱਲ ਤੁਹਾਡੇ ਸਾਹਮਣੇ ਤਾਲ ਲਿਆਉਣ ਲਈ ਮਜਬੂਰ ਹੋਇਆ ਮੈਂ ਜਦ ਵੀ ਕੋਈ ਗੱਲ ਕਰਦਾ ਤੇ ਮੇਰੇ ਤੇ ਡਰਗ ਦਾ ਇਲਜ਼ਾਮ ਲਾਉਣਾ ਸ਼ੁਰੂ ਕਰਦੇ ਆ ਵੈਸੇ ਤਾਂ ਹੁਣ ਕੋਰਟਾਂ ਚ ਤਸੱਲੀ ਹੋ ਗਈ ਹੈ ਮਗਰ ਮੈਂ ਮਨ ਨੂੰ ਤਾਂ ਤਾਂ ਇਲਾਜ ਕੋਈ ਨਹੀਂ ਫਿਰ ਮੈਂ ਮਨ ਕੇ ਸੋਚਿਆ ਯਾਰ ਗੁਰੂ ਦਾ ਸਿੱਖ ਹੈ ਅਮਰਿਤਧਾਰੀ ਸਿੰਘ ਹੈ ਕੰਮ ਵੇਖੋ ਇਹਨਾਂ ਦੇ ਕੀ ਜਿਹਾ ਹੈ ਆਪਦੇ ਘਰ 'ਚ ਮਤਲਬ ਸ਼ਰਿਆ ਮੈਂ ਅੱਜ ਕਹਿ ਰਿਹਾ ਇਹ ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਜਦੇ ਢੋਂਗ ਰਚਿਆ ਜਾਂਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਜੀ ਇਹ ਤਾਂ ਅੰਮ੍ਰਿਤ ਛਕਾਉਂਦਾ ਜਾਂ ਨਸ਼ੇ ਛਡਾਉਂਦਾ ਨਾ ਸਭ ਤੋਂ ਵੱਧ ਨਸ਼ਾ ਉੱਥੇ ਵਿਕਦਾ ਸੀ ਉਸ ਵੇਲੇ ਵੀ ਸਭ ਤੋਂ ਵੱਧ ਨਸ਼ਾ ਉੱਥੇ ਕਰਾਇਆ ਜਾਂਦਾ ਸੀ ਮਗਰ ਉਹਨੂੰ ਕਵਰ ਕਿਉਂਕਿ ਇਹ ਬਾਣਾ ਪਾਲਿਆ ਸੀ ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ ਮਗਰ ਅਸਲੀਅਤ ਬਿਲਕੁਲ ਮੀਲੋ ਮੀਲ ਦੂਰ ਸੀ ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਤੂੰ ਔਰ ਹੁਣ ਮੈਂ ਤਾਂ ਨਹੀਂ ਕਹੀ ਇਹ ਗੱਲਾਂ ਤਾਂ ਜਿਹੜੀ ਦਲਜੀਤ ਕਲ ਸੀ ਜਾਂ ਦੂਜੇ ਦੀ ਹੈ ਕੀ ਨੋ ਪ੍ਰਧਾਨ ਮੰਤਰੀ ਬਾਜੇ ਕਹੇ ਦੀ ਕਿ ਉਹ ਟ੍ਰੈਮਾਡੋਲ 'ਚ ਮੈਂ ਨਹੀਂ ਕਹਿ ਰਿਹਾ ਭਾਈ ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜੰਨੇ ਇਹ ਤਾਂ ਥੋਡੇ ਸਾਥੀ ਕਹਿ ਰਿਹਾ ਆ ਜਿਹੜੇ ਹਰੀਨੋ ਵਾਲੇ ਵੀ ਥੋਡੇ ਸਾਥੀ ਸਨ ਹੁਣ ਤੁਸੀਂ ਅਗਲੀ ਵੀਡੀਓ ਵੇਖਿਓ ਕਿ ਇਹ ਬੰਦਾ ਕਿਉਂ ਕਿਉਂ ਮੈਂ ਕਹਿ ਰਿਹਾ ਇਹ ਪਹਿਲਾ ਵੀ ਕਾਂਗਰਸ ਦਾ ਪਰਿਵਾਰ ਰਿਆ ਇਹ ਨਹੀਂ ਕਿ ਮੈਂ ਕਾਂਗਰਸ ਨੂੰ ਕੋਈ ਭੰਡਣਾ ਚਾ ਰਿਹਾ ਮਗਰ ਮੰਨ ਦੀ ਉਹ ਸਥਿਤੀ ਨਹੀਂ ਬਦਲੀ ਗਾਤਰਾ ਪਾ ਲਿਆ ਮਗਰ ਹਲੇ ਗੁਰਸਿੱਖੀ ਅੰਦਰੋਂ ਨਹੀਂ ਆਈ ਉਤੋਂ ਪਰਾਵੇ ਨਾਲ ਤੁਸੀਂ ਗੁਰਸਿੱਖ ਨਹੀਂ ਹੋ ਜਾਣੇ ਤੁਹਾਡੀ ਹਰਕਤਾਂ ਵੇਖੋ ਝੂਠ ਕਿਸ ਕਿਸਮ ਦਾ ਬੋਲਦੇ ਹੋ ਧਿਆਨ ਨਾਲ ਸੁਣਿਓ ਮੈਂ ਉਹ ਵੀਡੀਓ ਵਖਾ ਰਿਹਾ ਜਦੋਂ ਇਹ ਹਰਪ੍ਰੀਤ ਸਿੰਘ ਫੜਿਆ ਗਿਆ ਉਤੋਂ ਬਾਅਦ ਇਹਦਾ ਬਜ਼ੁਰਗ ਕੀ ਕਹਿੰਦਾ ਸੀ ਉਹ ਸੁਣੋ ਨਿਊ ਚੈਨਲ ਥਰੂ ਸਾਨੂੰ ਇਹ ਪਤਾ ਲੱਗਾ ਕਿ ਉਹਨਾਂ ਨੂੰ ਜਲੰਧਰ ਪੋਰਟਸ ਨੇ ਗ੍ਰਸਤ ਕਰ ਦਿੱਤਾ ਉਹ ਕੱਲ ਇਥੋਂ तकरीबन 1 1:00 ਵਜੇ ਦੇ ਲਾਗੇ ਜਾਂ 12 12 ਤੋਂ 1:00 ਵਜੇ ਗਏ ਇਥੋਂ ਘਰੋਂ ਇਥੇ ਰਹਿ ਗਿਆ ਜਾਣ ਵਾਸਤੇ ਗਏ ਸੀ ਕਿ ਉਹ ਜਲੰਧਰ ਜਾ ਉਥੋਂ ਅੱਗੇ ਕਿੱਦਾਂ ਪਹੁੰਚ ਗਏ ਤੇ ਜੇ ਸਾਡੇ ਵਾਸਤੇ ਵੀ ਜਾਣਕਾਰੀ ਸਾਨੂੰ ਤੇ ਇਹ ਲੱਗ ਰਿਹਾ ਕਿ ਉਹਨਾਂ ਨੇ ਘੱਜ ਤੇ ਬਾਗਾਪੁਰਾ ਨਾਲ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਮਾਰਕ ਸਿਗਲ ਦੇ ਚ ਵੀ ਉਹਨਾਂ ਪਾਗ ਲੈਣਾ ਸੀ ਸ਼ਾਇਦ ਉਹ ਕਿਸੇ ਆਪਣੇ ਸੰਗੀ ਸਾਥੀ ਨੂੰ ਇਧਰ ਉਧਰ ਕਹਿਣ ਵਾਸਤੇ ਵੀ ਗਏ ਹੁਣ ਕੱਲ ਵਾਸਤੇ ਤੇ ਉਹਨਾਂ ਉਹ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਸਾਡੇ ਪਰਿਵਾਰ ਦੀ ਕਰਜ਼ਾਰਕੁਸ਼ੀ ਕਰਨ ਵਾਸਤੇ ਅਮਰਤਪਾਲ ਨੂੰ ਜਿਹੜੇ ਬਦਨਾਮ ਕਰਨ ਵਾਸਤੇ ਕਿ ਜੋ ਅਮਰਤਪਾਲ ਦੀ ਜਾਂ ਸਰਬਜੀਤ ਦੀ ਜਿੱਤ ਹੋਈ ਆ ਮੇਰੇ ਖਿਆਲ ਅਕਿ ਪੰਜਾਬ ਵਿਰੋਧੀ ਸ਼ਕਤੀਆਂ ਨੂੰ ਬਰਦਾਸ਼ਤ ਨਹੀਂ ਹੋ ਰਹੀ ਤੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਕੇ ਇਹੋ ਜਿਹੇ ਹਾਲਾਤ ਪੈਦਾ ਕਰਕੇ ਕਿ ਇੱਕ ਤੋਂ ਬਾਹਰ ਨਾ ਸਕਣ ਤੇ ਦੂਜਾ ਇਹ ਜਿਹੜਾ ਕਿ ਜਿਹੜਾ ਜਿਹੜਾ ਉਹਨਾਂ ਦਾ ਮਿਸ਼ਨ ਹੈ ਉਹਨੂੰ ਕਿਸ ਤਰੀਕੇ ਨਾਲ ਫੇਲ ਕੀਤਾ ਜਾ ਸਕੇ ਤੇ ਇਹ ਜਿਹੜੀਆਂ ਚੀਜ਼ਾਂ ਕਿ ਨਸ਼ੇ ਦੇ ਵਿਰੋਧ ਕੰਮ ਕਰਨ ਵਾਲਿਆਂ ਦੇ ਉੱਪਰ ਹੀ ਨਸ਼ੇ ਦੇ ਕੇਸ ਪਾਓ ਇਹ ਤਾਂ ਬਹੁਤ ਮੇਰੇ ਖਿਆਲ ਨਾਲ ਘਣਾਉਣੀ ਹਰਕਤ ਹੈ ਇਹਨਾਂ ਦੀ ਤੇ ਇਹ ਇਹੋ ਜਿਹੀਆਂ ਚੀਜ਼ਾਂ ਤੋਂ ਹੁਣ ਲੋਕ ਸੁਚੇਤਿਆ ਮੇਰੇ ਖਿਆਲ ਇਹ ਲੋਕਾਂ ਨੂੰ ਪਤਾ ਕਿ ਸਰਕਾਰਾਂ ਜਾਂ ਇਹ ਪੁਲਿਸ ਕਿਸ ਤਰੀਕੇ ਨਾਲ ਝੂਠੇ ਕੇਸ ਆ ਪਹਿਲਾਂ ਵੀ ਸਰਜ ਕਰਦੀ ਆ ਅ ਕਈਆਂ ਦਿਨਾਂ ਤੋਂ ਸਾਨੂੰ ਅੱਗੇ ਵੀ ਸ਼ਿਕਾਇਤਾਂ ਮਿਲ ਰਹੀਆਂ ਕਿ ਜਿਨ੍ਹਾਂ ਦੇ ਪੁਰਾਣੇ ਕੋਈ ਚਿਰ ਚਿਰ ਦੇ ਵੀ ਕੇਸ ਸੀ